ਤੁਸੀਂ ਲੱਖ ਜਾਓ ਕ੍ਰਿਸਚਨਾਂ 'ਚ, ਤੁਸੀਂ ਮੁਸਲਮਾਨਾਂ 'ਚ ਤੁਰ ਜਾਓ, ਤੁਸੀਂ ਹਿੰਦੂਆਂ 'ਚ ਤੁਰ ਜਾਓ, ਇੱਕ ਗੱਲ ਯਾਦ ਰੱਖਿਓ, ਇਹ ਗੁਰੂ ਸਾਹਿਬ ਦਾ ਝਾਰਨਾ ਲੱਗਿਆ ਹੋਇਆ ਏ, ਇਹ ਗੰਦ ਝੜਦਾ ਪਿਆ ਏ। ਗੁਰੂ ਸਾਹਿਬ ਤੋਂ ਇਲਾਵਾ ਸਾਡਾ ਕੋਈ ਗੁਰੂ ਨਹੀਂ ਜੀ ਹੈਗਾ, ਇਹ ਗੱਲ ਯਾਦ ਰੱਖਿਓ ਜੀ।
ਤੁਸੀਂ ਵੀ ਪੀਰ ਪੂਜਦੇ ਰਹੇ ਹੋ,
ਮੈਂ ਬੜੇ ਪੂਜੇ ਨੇ ਜੀ,
ਮਿਲਿਆ ਕੀ ਜੀ ਉਹਦੇ ਚੋਂ?
ਕੁਛ ਨਹੀਂ ਮਿਲਿਆ ਜੀ। ਪਿਓ ਨੂੰ ਪਿਓ ਕਹਿਣਾ ਛੱਡ ਕੇ ਅਸੀਂ ਹੋਰ ਪਾਸੇ ਜਿਹੜੇ ਪਿਓ ਕੰਨੀ ਭੱਜਦੇ ਸਾਂ ਜੀ, ਉੱਥੋਂ ਲੱਤ ਪਈ ਤਾਂ ਫਿਰ ਆਪਣੇ ਅਸਲ ਪਿਓ ਦੇ ਚਰਨਾਂ 'ਚ ਹੀ ਆ ਕੇ ਡਿੱਗਣਾ ਪਿਆ ਸਾਨੂੰ। ਅਕਾਲ ਪੁਰਖ ਮਹਾਰਾਜ ਦੇ ਬਚਨ ਨੇ ਜੀ, ਦਿੱਲੀ ਤਖਤ ਪੇ ਬਹੇਗੀ ਆਪ ਗੁਰੂ ਕੀ ਫੌਜ, ਛੱਤਰ ਝੁੱਲੇਗਾ ਸੀਸ ਪੇ ਬੜੀ ਕਰੇਗੀ ਮੌਜ, ਕੋਈ ਨਹੀਂ ਰੋਕ ਸਕਦਾ ਜੀ। ਗਾਈਡ ਕਰਨ ਵਾਲਾ ਅਸਲ ਹੋਵੇ ਨਾ ਜੀ, ਸਹੀ ਸਹੀ ਗਾਈਡਲਾਈਨ ਮਿਲ ਜਾਵੇ, ਮੈਂ ਵਾਅਦਾ ਕਰਦਾ ਵਾਂ ਸਿੱਖ ਕੌਮ ਅੱਜ ਵੀ ਚੜ੍ਹਦੀ ਕਲਾ 'ਚ ਸੀ ਤਾਂ ਚੜ੍ਹਦੀ ਕਲਾ 'ਚ ਹੀ ਰਵੇਗੀ।
ਆਪਾਂ ਕਹਿੰਦੇ ਵੀ ਭਾਈ ਸਾਡੇ ਲੋਕ ਤਾਂ ਸੁੱਤੇ ਪਏ ਆ, ਬਾਬਿਆਂ ਦੇ ਪਖੰਡੀਆਂ ਦਾ ਕੋਈ ਲਾਗੇ ਉੱਥੇ ਪਹੁੰਚ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਈ ਨਹੀਂ ਉਹ।
ਬਾਈ ਸੁੱਤੇ ਪਏ ਆ, ਇਹ ਨਹੀਂ ਜਾਗ ਸਕਦੀ ਕੌਮ। ਜੇ ਕਿਤੇ ਕੋਈ ਕਲਾਕਾਰ ਲੱਗਾ ਹੁੰਦਾ, ਕਿਤੇ ਕੋਈ ਬਾਬਾ ਆਇਆ ਹੁੰਦਾ ਤੇ ਹਜ਼ਾਰਾਂ ਦੇ ਇਕੱਠ ਹੋਏ ਨੇ ਸੀ। ਅੱਜ ਆਪਣੇ ਗੁਰੂ ਸਾਹਿਬ ਵਾਸਤੇ ਇੱਥੇ ਤੁਹਾਡੇ ਸਾਹਮਣੇ ਹੀ ਹੈ।
ਇੱਥੇ ਸਰਕਾਰਾਂ ਤੇ ਖਾਸ ਕਰਕੇ ਸਮਾਣੇ ਦੀ ਸੰਗਤ ਜੀ, ਕੀ ਗੱਲ ਗੁਰੂ ਗ੍ਰੰਥ ਸਾਹਿਬ ਨੂੰ ਇਹ ਗੁਰੂ ਨਹੀਂ ਮੰਨਦੇ ਜੀ ਆਪਣਾ? ਸਭ ਤੋਂ ਵੱਡੀ ਗੱਲ ਵੀ ਸਰਕਾਰ ਨੇ ਤਾਂ ਕੀ ਆਉਣਾ ਸੀ, ਜਿਹੜੀ ਸਾਡੀ ਸਾਜੀ ਹੋਈ ਸਾਡੇ ਸਤਿਗੁਰ ਨੇ ਅਕਾਲ ਤਖਤ ਸਾਹਿਬ ਤੋਂ ਸਰਕਾਰ ਆਉਣੀ ਸੀ, ਸ਼੍ਰੋਮਣੀ ਕਮੇਟੀ, ਉਹਨਾਂ ਦਾ ਨਹੀਂ ਕੋਈ ਬੰਦਾ ਪਹੁੰਚਿਆ। ਜਾਂ ਇਹਨਾਂ ਨੂੰ ਸਿਰਫ ਆਪਣੇ ਜਥੇਦਾਰੀਆਂ ਜਾਂ ਆਪਣੀਆਂ ਕੁਰਸੀਆਂ ਬਚਾਉਣ ਵਾਸਤੇ ਹੀ ਬੈਠੇ ਆ ਜੀ। ਗੁਰੂ ਸਾਹਿਬ ਦੇ ਨਾਮ ਬੱਚਿਆਂ ਨੂੰ ਪਤਾ ਨਹੀਂ ਅੱਜ ਕੱਲ੍ਹ ਪਿੰਡ 'ਚ ਜੀ, ਜ਼ਿਆਦਾਤਰ ਮਾਂ-ਬਾਪ ਨੂੰ ਵੀ ਨਹੀਂ ਪਤਾ ਜੀ। ਇਹਦਾ ਕਾਰਨ ਇਹ ਵੀ ਸਾਡੀ ਐਸਜੀਪੀਸੀ ਸੁੱਤੀ ਹੋਈ ਹੈ ਜੀ। ਜਿਹੜੇ ਗੁਰੂ ਘਰ ਦੇ ਗ੍ਰੰਥੀ ਨੇ ਜੀ, ਉਹ ਅੱਗੋਂ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਹੇ ਜੀ। ਉਹ ਕਹਿੰਦੇ ਨੇ ਅਸੀਂ ਕੀ ਕਰਨਾ ਇਹਨਾਂ ਨੂੰ ਗ੍ਰੰਥੀ ਸਿੰਘ ਬਣਾ ਕੇ।
ਜੇ ਇੰਨੇ ਤਾਂ ਫੈਸਲੇ ਕਰੇ ਜੀ ਹੁਣ ਐਸਜੀਪੀਸੀ ਨੇ, ਅਕਾਲੀ ਦਲ ਵਾਲੇ ਵੀ ਉਹਨਾਂ ਨੇ ਜੀ ਸਾਰੇ ਬੁਲਾ ਕੇ ਜਥੇਦਾਰ ਸਾਹਿਬਾਨਾਂ ਨੇ ਵੀ ਇੰਨੇ ਫੈਸਲੇ ਕੀਤੇ, ਤੁਸੀਂ ਕਹਿੰਦੇ ਸੁੱਤੀ ਪਈ ਏ।
ਫੈਸਲੇ ਕਰੇ ਆ ਜੀ, ਉਹ ਬਸ ਉਹ ਰਿਟਰਨਾਂ 'ਚ ਹੀ ਰਹਿ ਜਾਂਦੇ ਆ ਜੀ ਫੈਸਲੇ। ਲਾਗੂ ਤਾਂ ਲਾਗੂ ਹੋਇਆ ਫੈਸਲਾ ਤਾਂ ਦੱਸੋ ਸਰ ਮੈਨੂੰ ਕੋਈ। ਸੁਖਬੀਰ ਸਿੰਘ ਬਾਦਲ ਤੇ ਭਾਈ ਚੌੜਾ ਸੇ ਜੀ ਨੇ ਕਹਿੰਦੇ ਜੀ ਹਮਲਾ ਕਰਤਾ ਜੀ। ਤਾਂ ਸਿੱਖਾਂ ਦੇ ਹਿਰਦੇ ਵਿੱਚ ਇਸ ਚੀਜ਼ ਦਾ ਰੋਸ ਹੈ ਜੀ। ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਜੀ। ਸਾਡੇ ਬਜ਼ੁਰਗ ਸੀ ਜੀ, ਉਹਨਾਂ ਨੇ ਅੱਜ ਤੱਕ ਵੋਟ ਪਾਈ ਤਾਂ ਪੰਥ ਨੂੰ ਪਾਈ ਜੀ, ਅਕਾਲੀ ਦਲ ਨੂੰ ਪਾਈ ਜੀ। ਇਹਨਾਂ ਲੋਕਾਂ ਅਕਾਲੀ ਸ਼ਬਦ ਨੂੰ ਬਦਨਾਮ ਕਰਤਾ।
ਜੇ ਸਰਕਾਰਾਂ ਕਹਿ ਰਹੀਆਂ ਹੁਣ ਆਇਆ ਜੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ,
ਹਾਂ, ਭਗਵੰਤ ਮਾਨ ਸਾਹਿਬ, ਮਾਨ ਸਾਹਿਬ, ਅਸੀਂ ਤੁਹਾਨੂੰ ਬਹੁਤ ਵੋਟਾਂ ਪਾਈਆਂ ਨੇ ਜੀ। ਜਦੋਂ ਅਕਲ ਆਈ ਤਾਂ ਉਹ ਕਹਿੰਦੇ ਨਾ ਵੀ ਹੁਣ ਸਿਵਿਆਂ ਨੂੰ ਚੁਰਨ ਦਾ ਟਾਈਮ ਆ ਗਿਆ ਤਾਂ ਅਕਲ ਆ ਗਈ ਭਾਜੀ।
ਚੱਟ ਕੇ ਮੁੜਿਆ ਨਹੀਂ।
ਭਾ ਯੂਪੀ ਚੱਲ ਜਾਓ, ਪੱਗ ਵੇਖ ਕੇ ਖਾਲਿਸਤਾਨੀ ਕਹਿ ਦਿੰਦੇ ਨੇ।
ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ, ਉਹਨਾਂ ਨੂੰ ਖਾਲਿਸਤਾਨੀ ਦੱਸਦੇ ਆ ਤੇ ਉਹਨਾਂ ਨੂੰ ਮਾੜਾ ਟੈਰਰਿਸਟ ਬਣਾਤਾ। ਇੱਕ ਮਾਤਾ ਆਈ ਸੀ ਜੀ ਮਹਾਰਾਜਾ ਰਣਜੀਤ ਸਿੰਘ ਕੋਲ, ਉਹ ਮਾਤਾ ਆਪਣਾ ਤਵਾ ਮਹਾਰਾਜ ਦੇ ਲਾਉਂਦੀ ਸੀ ਪੈਰਾਂ ਨੂੰ। ਤਾਂ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਮਾਤਾ ਤੂੰ ਮੇਰੇ ਨਾਲ ਤਵਾ ਕਿਉਂ ਲਾਨੀ ਏ? ਤੇ ਮਾਤਾ ਕਹਿੰਦੀ ਜੀ ਮੈਨੂੰ ਪਤਾ ਲੱਗਿਆ ਵੀ ਤੂੰ ਪਾਰਸ ਪੱਥਰ ਏ, ਵੀ ਤੇਰੇ ਨਾਲ ਜਿਹੜਾ ਲੱਗ ਜਾਂਦਾ ਏ ਉਹ ਸੋਨਾ ਹੋ ਜਾਂਦਾ ਏ। ਹੇ ਸੱਚੇ ਪਾਤਸ਼ਾਹ, ਸਾਡਾ ਪੁੱਤਰ ਟਾਈਮ ਨਾਲ ਹਨਾ ਅਮਰੀਕਾ ਪਹੁੰਚ ਜੇ, ਡੌਂਕੀਆਂ ਲਾ ਲਾ ਕੇ ਜਾਂਦੇ ਨੇ ਜੀ, ਆਜ ਵੀ ਚੜਾਉਂਦੇ ਆ।
ਜਹਾਜ਼ ਵੀ ਚੜਾਉਂਦੇ ਆ ਜੀ ਗੁਰਦੁਆਰੇ।
ਪਰ ਇੱਕ ਗੱਲ ਯਾਦ ਰੱਖਿਓ, ਕੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਛੱਡਣ ਨੂੰ ਕਿਹਾ ਸੀ? ਗੋਰੇ ਜਿਹੜੇ ਤੁਹਾਡੇ ਉਰੇ ਆ ਕੇ ਨੌਕਰੀ ਕਰਨਾ ਚਾਹੁੰਦੇ ਸੀ, ਅੱਜ ਸਾਡੇ ਮੁੰਡੇ ਉਹਨਾਂ ਦੀ ਗੁਲਾਮੀ ਕਰਦੇ ਆ ਪਏ ਜੀ। ਜੇ ਐਸਜੀਪੀਸੀ ਚਾਹਵੇ ਸਾਨੂੰ ਸਰਕਾਰ ਕੰਨੀ ਵੇਖਣ ਦੀ ਲੋੜ ਨਹੀਂ ਜੀ, ਇੰਨਾ ਪੈਸਾ ਹੈ ਜੀ ਸਾਡੀ ਸ਼੍ਰੋਮਣੀ ਕਮੇਟੀ ਕੋਲ। ਅਸੀਂ ਇਹ ਗੱਲ ਕਰੀ ਆ ਵੀ ਹੁਣ ਸਕੂਲ 'ਚ ਜਾਣਾ ਏ ਪਿੰਡ ਵਾਲੇ, ਉੱਥੇ ਮੈਡਮਾਂ ਨੂੰ ਕਹਿਣਾ ਵੀ ਸਾਨੂੰ ਇੱਕ ਘੰਟਾ ਦਿਓ ਜੀ, ਅਸੀਂ ਬੱਚਿਆਂ ਨੂੰ ਆਪਣੇ ਗੁਰੂ ਸਾਹਿਬ ਬਾਰੇ ਦੱਸਾਂਗੇ ਹਨਾ ਜੀ, ਇਹਨਾਂ ਦੇ ਨਾਂ ਦੱਸਾਂਗੇ ਜੀ।
ਮੈਡਮਾਂ ਨੇ ਕਹਿਣਾ ਬਾਈ ਤੁਸੀਂ ਤਾਂ ਖਾਲਿਸਤਾਨੀ ਹੋ ਜੀ, ਤੁਹਾ ਤੁਸੀਂ ਤਾਂ ਸਾਡੇ ਬੱਚਿਆਂ ਨੂੰ ਗੁੰਮਰਾਹ ਕਰ ਦੋਗੇ।
ਪਰ ਗੁਰੂ ਘਰ ਦੇ ਵਿੱਚ ਜੀ ਇੱਕ ਕੋਲ ਬੰਦ ਸਾਡੇ ਦੋ ਸਿੰਘ ਹੋਣੇ ਚਾਹੀਦੇ ਆ ਜੀ, ਜਿਹੜਾ ਇੱਕ ਵਿੱਦਿਆ ਤੇ ਦੂਜਾ ਸ਼ਾਸਤਰ, ਇਹ ਦੋਨਾਂ ਗਿਆਨ ਸਾਡੇ ਬੱਚਿਆਂ ਨੂੰ ਦਵੇ ਜੀ।
ਇਸ ਵਕਤ ਸਮਾਣਾ ਮੋਰਚੇ ਤੋਂ ਤੁਹਾਡੇ ਨਾਲ ਫਿਰ ਜੁੜੇ ਹਾਂ। ਸੋ ਤੁਹਾਨੂੰ ਯਾਦ ਹੋਊਗਾ ਕਿ ਚੰਡੀਗੜ੍ਹ ਮੋਹਾਲੀ ਵਿੱਚ ਇੱਕ ਮੋਰਚਾ ਲੱਗਦਾ ਹੈ, ਜਦੋਂ ਕੁਝ ਪ੍ਰਵਾਸੀਆਂ ਵੱਲੋਂ ਦੋ ਨੌਜਵਾਨਾਂ ਦਾ, ਦੋ ਬੱਚਿਆਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਉਸ ਮੋਰਚੇ ਦੇ ਵਿੱਚ ਇੱਕ ਵੀਰ ਪਹੁੰਚਿਆ ਸੀ, ਡਰਾਈਵਰ ਵੀਰ ਸੀ, ਤੇ ਜਿਹਦੇ ਵਿਚਾਰਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਸੁਣਿਆ ਸੀਗਾ। ਤਾਂ ਉਹ ਵੀਰ ਵੀ ਅੱਜ ਇੱਥੇ ਮੋਰਚੇ ਦਾ ਹਿੱਸਾ ਹੈ। ਗੱਲਬਾਤ ਜਰਾ ਜਦੋਂ ਕਰਾਂਗੇ ਤਾਂ ਤੁਹਾਨੂੰ ਲਹਿਜੇ ਤੋਂ ਵੀ ਪਤਾ ਲੱਗ ਜੂਗਾ। ਤੇ ਬਾਈ ਜੀ ਲਾਡੀ ਵੀਰ ਹੋਰੀ ਵੀ ਆ, ਸ਼ਹੀਦ ਪਰਿਵਾਰਾਂ ਦੇ ਵਿੱਚੋਂ ਨੇ, ਸੋ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਜੀ।
ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਸਰ ਘਰ ਪਰਿਵਾਰ?
ਵਧੀਆ ਜੀ ਵਧੀਆ। ਤੇ ਕਿਵੇਂ ਵੇਖਦੇ ਹੋ ਬਾਈ ਜੀ, ਪਹਿਲਾਂ ਤੁਸੀਂ ਪ੍ਰਵਾਸੀਆਂ ਵਾਲੇ ਦੇ ਵਿੱਚ ਪਹੁੰਚੇ ਸੀਗੇ, ਪਰ ਅੱਜ ਤੁਸੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਸ ਮੋਰਚੇ 'ਚ ਪਹੁੰਚੇ ਹੋ ਜਿਹੜਾ ਤਿੰਨ ਮਹੀਨੇ ਤੋਂ ਲੱਗਾ ਹੋਇਆ, ਪਰ ਜਿਹਦੇ ਬਾਰੇ ਸੁਣਵਾਈ ਕੋਈ ਨਹੀਂ ਹੋਈ ਬਾਈ ਜੀ।
ਗੁਰੂ ਸਾਹਿਬ ਕਿਰਪਾ ਕਰਨ ਜੀ। ਜੀ ਕੋਈ ਨਹੀਂ ਹੋ ਰਹੀ ਭਾਜੀ। ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਦਾ ਵਾਂ ਜੀ, ਅਸੀਂ ਇਹ ਜਿਸ ਟਾਈਮ ਤੋਂ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਚੜ੍ਹੇ ਆ ਨਾ ਜੀ, ਅਸੀਂ ਉਸ ਪਹਿਲੇ ਦਿਨ ਤੋਂ ਇਹਨਾਂ ਦੀ ਕਾਲ ਆਈ ਆ, ਅਸੀਂ ਹਰ ਮੋਰਚੇ 'ਚ ਪਹੁੰਚੇ ਆ, ਮੈਂ ਤੇ ਮੇਰਾ ਭਰਾ ਜੀ ਜੋਤ, ਅਸੀਂ ਹਰ ਮੋਰਚੇ 'ਚ ਹਾਜ਼ਰੀ ਲਵਾਈ ਆ। ਲਾਡੀ ਭਾਜੀ ਖੜੇ ਆ, ਇਹਨਾਂ ਨੂੰ ਵੀ ਪਤਾ ਹੈ ਜੀ। ਪਰ ਇੱਥੇ ਸਰਕਾਰਾਂ ਤੇ ਖਾਸ ਕਰਕੇ ਸਮਾਣੇ ਦੀ ਸੰਗਤ ਜੀ, ਕੀ ਗੱਲ ਗੁਰੂ ਗ੍ਰੰਥ ਸਾਹਿਬ ਨੂੰ ਇਹ ਗੁਰੂ ਨਹੀਂ ਮੰਨਦੇ ਜੀ ਆਪਣਾ?
ਕਿ ਪਿੰਡਾਂ ਦੇ ਵਿੱਚ ਗੁਰੂ ਘਰ ਨਹੀਂ ਹੈਗੇ ਜੀ? ਕਿਉਂ ਤੁਸੀਂ ਲੋਕ ਇਹਨਾਂ ਭਾਈ ਗੁਰਜੀਤ ਸਿੰਘ ਜੀ ਦਾ ਸਾਥ ਨਹੀਂ ਦੇ ਰਹੇ? ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਚੜ੍ਹਿਆ ਸੀ ਅੱਜ ਤੀਸਰਾ ਮਹੀਨਾ ਹੋ ਗਿਆ, ਨਾ ਕਿਸੇ ਸਰਕਾਰ ਦਾ। ਸਭ ਤੋਂ ਵੱਡੀ ਗੱਲ ਵੀ ਸਰਕਾਰ ਨੇ ਤਾਂ ਕੀ ਆਉਣਾ ਸੀ, ਜਿਹੜੀ ਸਾਡੀ ਸਾਜੀ ਹੋਈ ਸਾਡੇ ਸਤਿਗੁਰ ਨੇ ਅਕਾਲ ਤਖਤ ਸਾਹਿਬ ਤੋਂ ਸਰਕਾਰ ਆਉਣੀ ਸੀ, ਸ਼੍ਰੋਮਣੀ ਕਮੇਟੀ, ਉਹਨਾਂ ਦਾ ਨਹੀਂ ਕੋਈ ਬੰਦਾ ਪਹੁੰਚਿਆ ਜੀ। ਸ਼੍ਰੋਮਣੀ ਕਮੇਟੀ ਨੂੰ ਕੀ ਲੱਗਦਾ ਵੀ ਇੱਥੇ ਗੁਰੂ ਸਾਹਿਬ ਦੇ ਬਾਰੇ ਉਹ ਕੋਈ ਗਲਤ ਵਾਰ ਬੈਠੇ ਹੋਏ ਆ ਜੀ, ਜਾਂ ਇਹਨਾਂ ਨੂੰ ਸਿਰਫ ਆਪਣੇ ਜਥੇਦਾਰੀਆਂ ਜਾਂ ਆਪਣੀਆਂ ਕੁਰਸੀਆਂ ਬਚਾਉਣ ਵਾਸਤੇ ਹੀ ਬੈਠੇ ਆ ਜੀ? ਭਾਈ ਗੁਰਜੀਤ ਸਿੰਘ ਜੀ ਖਾਲਸਾ ਫੌਜੀ ਨੇ ਜੀ, ਇਹ ਅੱਜ ਟਾਵਰ ਤੇ ਚੜ੍ਹਿਆ ਇਹਨਾਂ ਨੂੰ ਤਿੰਨ ਮਹੀਨੇ ਹੋ ਗਏ, ਤਾਂ ਇਹਨਾਂ ਨੇ ਕੋਈ ਇੱਕ ਮੰਗ ਰੱਖੀ ਵੀ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਜੀ, ਵੀ ਸਾਨੂੰ ਇਹਦੇ ਤੇ ਜਾਂ ਤਾਂ ਕੋਈ ਧਾਰਾ ਲਾਈ ਜਾਵੇ ਔਰ ਇਹਦੇ ਉੱਤੇ ਕੋਈ ਐਕਟ ਬਣਾਇਆ ਜਾਵੇ ਜਿਸ ਨਾਲ ਲੋਕਾਂ ਨੂੰ ਇਹ ਮਹਾਰਾਜ ਦੀ ਬੇਅਦਬੀ ਨਾ ਕਰਨ ਜੀ, ਕਿਉਂਕਿ ਸਿੱਖ ਕੌਮ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਨੇ ਜੀ ਗੁਰੂ।
ਇੱਕ ਤੁਸੀਂ ਬਰਛਿਆਂ ਵਾਲੀ ਗੱਲ ਕਹੀ ਸੀ ਸ਼੍ਰੋਮਣੀ ਕਮੇਟੀ ਬਾਰੇ, ਹੁਣ ਆਪਾਂ ਗੱਲਾਂ ਕਰਦੇ
ਹਾਂਜੀ ਹਾਂ ਹਾਂ ਭਾਜੀ, ਬਰਛੇ ਐ ਜੀ ਸ਼੍ਰੋਮਣੀ ਕਮੇਟੀ ਸਾਰੇ ਆਪਾਂ ਵੀਰ ਜਿੰਨੇ ਖੜਿਆ ਹਰਮੰਦਰ ਸਾਹਿਬ ਜਾਂਦੇ ਆ ਜੀ, ਉੱਥੇ ਬਰਛਿਆਂ ਵਾਲੇ ਮੁੰਡੇ ਬਹੁਤ ਇਹਨਾਂ ਨੇ ਭਰਤੀ ਕਰੇ ਹੋਏ ਆ ਜੀ ਗੁਰਦੁਆਰਾ ਸਾਹਿਬ 'ਚ। ਤੇ ਅਸੀਂ ਮੈਂ ਬੇਨਤੀ ਕਰਦਾ ਜੀ ਕੁੱਲ ਜਿੰਨੀਆਂ ਆਪਣੀਆਂ ਨਿਹੰਗ ਜਥੇਬੰਦੀਆਂ ਨੇ ਜੀ, ਤੇ ਇਹ ਬਰਛਿਆਂ ਵਾਲੇ ਸਿੰਘ ਨੇ ਜੀ ਉੱਥੇ, ਕੀ ਗੱਲ ਵੀ ਉਹਨਾਂ ਨੂੰ ਗੁਰੂ ਹਰਮੰਦਰ ਸਾਹਿਬ 'ਚ ਵਾਸਤੇ ਹੀ ਰੱਖਿਆ ਜੀ? ਪਿੰਡਾਂ ਦੇ ਵਿੱਚ ਆਉਣ ਦਾ ਹੁਣ ਸਮਾਂ ਆ ਗਿਆ ਹੈ ਜੀ, ਆਪਣੇ ਲੈਵਲ ਤੇ ਨੀਚੇ ਉਤਰੋ ਜੀ, ਘਰਾਂ ਦੇ ਵਿੱਚ ਜਾਓ, ਬੱਚਿਆਂ ਨੂੰ ਸਿਖਾਓ ਜੀ ਗੁਰਬਾਣੀ ਬਾਰੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਦੱਸੋ ਜੀ, ਮਹਾਰਾਜ ਦੇ ਪੰਜ ਪਿਆਰਿਆਂ ਬਾਰੇ, ਪੰਜ ਤਖਤਾਂ ਬਾਰੇ ਜੀ, ਗੁਰੂ ਸਾਹਿਬ ਦੇ ਨਾਮ ਬੱਚਿਆਂ ਨੂੰ ਪਤਾ ਨਹੀਂ ਅੱਜ ਕੱਲ੍ਹ ਪਿੰਡ 'ਚ ਜੀ, ਜ਼ਿਆਦਾਤਰ ਮਾਂ-ਬਾਪ ਨੂੰ ਵੀ ਨਹੀਂ ਪਤਾ ਜੀ ਵੀ ਦਸਵੇਂ ਪਾਤਸ਼ਾਹ ਤੋਂ ਲੈ ਕੇ ਹੈ ਨਾ ਜੀ ਤੱਕ ਕੋਈ ਇੱਕ। ਇਹਦਾ ਕਾਰਨ ਇਹ ਵੀ ਸਾਡੀ ਐਸ ਜੀ ਪੀ ਸੀ ਸੁੱਤੀ ਹੋਈ ਹੈ ਜੀ। ਜਿਹੜੇ ਗੁਰੂ ਘਰ ਦੇ ਗ੍ਰੰਥੀ ਨੇ ਜੀ, ਉਹ ਅੱਗੋਂ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਹੇ ਜੀ। ਉਹ ਕਹਿੰਦੇ ਨੇ ਅਸੀਂ ਕੀ ਕਰਨਾ ਇਹਨਾਂ ਨੂੰ ਗ੍ਰੰਥੀ ਸਿੰਘ ਬਣਾ ਕੇ, ਵੀ ਅਸੀਂ ਤਾਂ ਭੁੱਖੇ।
ਪਿੱਛੇ ਇੰਨੇ ਤਾਂ ਫੈਸਲੇ ਕਰੇ ਜੀ ਹੁਣ ਐਸਜੀਪੀਸੀ ਨੇ, ਅਕਾਲੀ ਦਲ ਵਾਲੇ ਵੀ ਮੈਂ ਉਹਨਾਂ ਨੇ ਜੀ ਸਾਰੇ ਬੁਲਾ ਕੇ ਜਥੇਦਾਰ ਸਾਹਿਬਾਨਾਂ ਨੇ ਵੀ ਇੰਨੇ ਫੈਸਲੇ ਕੀਤੇ, ਤੁਸੀਂ ਕਹਿੰਦੇ ਸੁੱਤੀ ਪਈ ਏ।
ਹਾਂ ਬਿਲਕੁਲ ਜੀ, ਇਹ ਫੈਸਲੇ ਕਰੇ ਆ ਜੀ, ਉਹ ਬਸ ਉਹ ਰਿਟਰਨਾਂ 'ਚ ਹੀ ਰਹਿ ਜਾਂਦੇ ਆ ਜੀ ਫੈਸਲੇ। ਲਾਗੂ ਤਾਂ ਲਾਗੂ ਹੋਇਆ ਫੈਸਲਾ ਤਾਂ ਦੱਸੋ ਸਰ ਮੈਨੂੰ ਕੋਈ ਵੀ ਆਹ ਫੈਸਲਾ ਲਾਗੂ ਕਰਿਆ ਬਾਈ ਇਹਨਾਂ ਨੇ, ਹੋਏ ਜ਼ਰੂਰ ਹੈ ਲਾਗੂ ਤਾਂ।
ਬਰਛਾ ਬਰਛਾ ਫੜ ਕੇ ਸੇਵੇ ਸੇਵਾ ਕਰਨ ਦੀ ਸੀਗੀ ਜੀ, ਉਹ ਲਾਗੂ ਤਾਂ ਹੋਇਆ ਜੀ ਉਹ।
ਹਾਂ, ਸੁਖਬੀਰ ਸਿੰਘ ਬਾਦਲ ਤੇ ਭਾਈ ਚੌੜਾ ਸੇ ਜੀ ਨੇ ਕਹਿੰਦੇ ਜੀ ਹਮਲਾ ਕਰਤਾ ਜੀ। ਠੀਕ ਹੈ ਜੀ, ਉਹਨਾਂ ਨੇ ਹਮਲਾ ਕਰਿਆ, ਸਿੱਖ ਦਾ ਸਿੱਖਾਂ ਦੇ ਹਿਰਦੇ ਵਿੱਚ ਇਸ ਚੀਜ਼ ਦਾ ਰੋਸ ਹੈ ਜੀ। ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਜੀ, ਉਹਨਾਂ ਨੇ ਜੇ ਕਰਿਆ ਤਾਂ ਕੋਈ ਲੋਕ ਉਹਨਾਂ ਨੂੰ ਅੱਤਵਾਦੀ ਦੱਸ ਰਹੇ ਆ। ਆ ਹੁਣ ਤੁਸੀਂ ਖਾਲਸਾ ਰਾਜ ਤੋਂ ਹੀ ਲਾ ਦਿਓ ਜੀ, ਖਾਲਿਸਤਾਨੀ ਨਾਂ ਰੱਖ ਕੇ, ਖਾਲਿਸਤਾਨੀ ਦਾ ਮਤਲਬ ਕੀ ਸਾਨੂੰ ਬਦਨਾਮ ਕੀਤਾ ਜਾਂਦਾ ਜੀ ਬਾਹਰ ਦੇ ਦੇਸ਼ਾਂ 'ਚ, ਬਾਹਰਲੀਆਂ ਕੰਟਰੀਆਂ 'ਚ। ਚਲੋ ਬਾਹਰਲੀਆਂ 'ਚ ਛੱਡੋ ਜੀ, ਸਾਨੂੰ ਇੱਥੇ ਸਾਡੇ ਇੰਡੀਆ ਦੇ ਵਿੱਚ ਯੂਪੀ ਚੱਲ ਜਾਓ, ਪੱਗ ਵੇਖ ਕੇ ਖਾਲਿਸਤਾਨੀ ਕਹਿ ਦਿੰਦੇ ਨੇ, ਖਾਲਿਸਤਾਨੀ ਹੈ ਜੀ। ਬਿਲਕੁਲ ਰਾਈਟ, ਕੋਈ ਗੱਲ ਨਹੀਂ ਜੀ, ਸਾਡਾ ਖਾਲਸਾ ਰਾਜ ਸੀ, ਦੱਸੋ ਨਹੀਂ ਸੀ ਹੈਗਾ ਭਾਜੀ? ਪੰਜ ਸਾਲ ਪਿੱਛੇ ਅਸੀਂ ਗੁਰੂ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਸਥਾਪਿਆ ਸੀ, ਔਰ ਗੋਰੇ ਵੀ ਚਾਹੁੰਦੇ ਸੀ ਵੀ ਅਸੀਂ ਖਾਲਸਾ ਰਾਜ ਦੇ ਵਿੱਚ ਨੌਕਰੀ ਕਰਨੀ ਹੈ ਜੀ।
ਤਾਂ ਇਹ ਅਸੀਂ ਉੱਦਾਂ ਆਪਾਂ ਭਾਵੇਂ ਇਸ ਗੱਲ ਤੋਂ ਮੁਨਕਰ ਹੋ ਸਕਦੇ ਹਾਂ, ਪਰ ਵੀਰੋ ਇੱਕ ਗੱਲ ਯਾਦ ਰੱਖਿਓ, ਅਸੀਂ ਪੰਜਾਬ 'ਚ ਹਾਂ ਤੇ ਖਾਲਿਸਤਾਨੀ ਹਾਂ, ਕਿਉਂਕਿ ਇਹ ਕੋਈ ਮਾੜਾ ਸ਼ਬਦ ਜਾਂ ਕੋਈ ਐਦਾਂ ਦਾ ਟੈਗ ਨਹੀਂ ਵੀ ਸੰਤਾਂ ਨੂੰ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ, ਉਹਨਾਂ ਨੂੰ ਖਾਲਿਸਤਾਨੀ ਦੱਸਦੇ ਆ ਤੇ ਉਹਨਾਂ ਨੂੰ ਮਾੜਾ ਟੈਰਰਿਸਟ ਬਣਾਤਾ। ਨਾ, ਖਾਲਸਾ ਰਾਜ ਜਦ ਤੱਕ ਰਿਹਾ ਹੈ, ਅੱਜ ਤੱਕ ਖਾਲਸੇ ਨੇ ਕਦੇ ਕਿਸੇ ਨਾਲ ਵਧੀਆ ਨਹੀਂ ਕੀਤੀ ਜੀ। ਖਾਲਸਾ ਪੰਥ ਵਿੱਚ ਚਵਾਨੀ ਤੇ ਰੁਪਈਆ ਇੱਕ ਬਰਾਬਰ ਅਹਿਮੀਅਤ ਦਿੱਤੀ ਗਈ ਜੀ।
ਅਮਰੀਕਾ ਦੀ ਇੱਕ ਯੂਨੀਵਰਸਿਟੀ ਨੇ ਬਾਈ ਜੀ ਪਿੱਛੇ ਹੁਣੇ ਪਿਛਲੇ ਸਾਲ ਇੱਕ ਸਰਵੇ ਕਰਵਾਇਆ, ਉਹਦੇ ਵਿੱਚ ਪੰਜ ਸੌ ਸਾਲ ਤੋਂ ਚੁੱਕਿਆ ਉਹਨਾਂ ਨੇ ਜੀ, ਪੰਦਰਾਂ ਸੌ ਈਸਵੀ ਤੋਂ ਲੈ ਕੇ ਹੁਣ ਦੋ ਹਜ਼ਾਰ ਪੰਦਰਾਂ ਸੌ ਤੇਈ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਉਹਨਾਂ ਨੇ ਰੱਖਿਆ, ਔਰ ਸਭ ਤੋਂ ਇੱਕ ਨੰਬਰ ਤੇ ਖਾਲਸਾ ਰਾਜ ਆਇਆ, ਪਰ ਉਹਦੇ ਬਾਰੇ ਕਿਸੇ ਮੀਡੀਆ ਨੇ ਜ਼ਿਕਰ ਨਹੀਂ ਕੀਤੀ। ਜੇ ਮੋਦੀ ਦੇ ਰਾਜ ਦੀ ਕੋਈ ਪੰਜਾਹਵੇਂ ਨੰਬਰ ਤੇ ਵੀ ਹੁੰਦੀ ਨਾ ਸਰਕਾਰ, ਮੈਂ ਕਹਿੰਦਾ ਪੰਜ ਮਹੀਨੇ ਚੱਲਣੀ ਸੀ ਡਿਬੇਟਾਂ।
ਬਿਲਕੁਲ ਜੀ, ਬਿਲਕੁਲ। ਖਾਲਸਾ ਰਾਜ ਇੱਕ ਐਸਾ ਰਾਜ ਸੀ ਜੀ, ਇੱਕ ਮਾਤਾ ਆਈ ਸੀ ਜੀ ਮਹਾਰਾਜਾ ਰਣਜੀਤ ਸਿੰਘ ਕੋਲ, ਉਹ ਮਾਤਾ ਆਪਣਾ ਤਵਾ ਮਹਾਰਾਜ ਦੇ ਲਾਉਂਦੀ ਸੀ ਪੈਰਾਂ ਨੂੰ। ਤਾਂ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਮਾਤਾ ਤੂੰ ਮੇਰੇ ਨਾਲ ਤਵਾ ਕਿਉਂ ਲਾਨੀ ਏ? ਤੇ ਮਾਤਾ ਕਹਿੰਦੀ ਜੀ ਮੈਨੂੰ ਪਤਾ ਲੱਗਿਆ ਵੀ ਤੂੰ ਪਾਰਸ ਪੱਥਰ ਏ, ਵੀ ਤੇਰੇ ਨਾਲ ਜਿਹੜਾ ਲੱਗ ਜਾਂਦਾ ਏ ਉਹ ਸੋਨਾ ਹੋ ਜਾਂਦਾ ਏ। ਤਾਂ ਮਹਾਰਾਜ ਨੇ ਉਹ ਤਵੇ ਦੇ ਬਰਾਬਰ ਉਹਨੂੰ ਸੋਨਾ ਤੋਲ ਕੇ ਦੇ ਦਿੱਤਾ ਜੀ। ਤੇ ਮਹਾਰਾਜ ਨੇ ਮੰਦਰਾਂ ਤੇ ਵੀ ਸੋਨਾ ਲਵਾਇਆ ਜੀ। ਜਦੋਂ ਦਿੱਲੀ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਦੀ ਹੋਈ ਹੈ ਜੀ, ਉਸਾਰੀ ਹੋਈ ਹੈ ਜੀ, ਤਾਂ ਮਹਾਰਾਜਾ ਨੇ ਇਹ ਰੱਖਿਆ ਸੀ ਜੀ ਬਾਬਾ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਤੇ ਇਹਨਾਂ ਨੇ ਇਹ ਚੀਜ਼ ਦਾ ਉਹ ਕਰਿਆ ਸੀ ਵੀ ਇੱਕ ਤਾਂ ਦਿੱਲੀ ਟੈਕਸ ਦਿੰਦੀ ਸੀ ਪੰਜਾਬ ਨੂੰ ਜੀ, ਨੰਬਰ ਦੋ ਤੇ ਜੀ ਵੀ ਜਿਹੜੇ ਗੁਰਧਾਮ ਜਾਂ ਗੁਰੂ ਘਰ ਨੇ ਉਹਨਾਂ ਦੀ ਸੇਵਾ ਸੰਭਾਲ ਤੇ ਜਿਹੜਾ ਖਰਚ ਆਏਗਾ ਉਸ ਰਾਜ ਤੋਂ ਲੱਗੇਗਾ ਜੀ। ਮਹਾਰਾਜ ਨੇ ਕਦੇ ਅੱਜ ਤੱਕ ਜੇ ਦਿੱਲੀ ਲਾਲ ਕਿਲ੍ਹਾ, ਇਹ ਕਹਿੰਦੇ ਜੀ ਲਾਲ ਕਿਲ੍ਹੇ ਤੇ ਦੀਪ ਸਿੱਧੂ ਮਹਾਰਾਜ ਮਾਰ ਵਿਚਾਰਾ ਸ਼ਹੀਦ ਕਰ ਦਿੱਤਾ ਗਿਆ ਜੀ, ਅਸੀਂ ਸ਼ਹੀਦ ਹੀ ਕਵਾਂਗੇ ਜੀ ਉਸ ਨੂੰ, ਕਿਉਂਕਿ ਸਾਨੂੰ ਪਤਾ ਹੈ ਜੀ ਉਹ ਬੰਦਾ ਗਲਤ ਨਹੀਂ ਸੀ ਹੈਗਾ ਜੀ। ਉਸਨੇ ਖਾਲਸਾ ਰਾਜ ਦੀ ਅਹਿਮੀਅਤ ਪਛਾਣੀ ਜੀ। ਜਿਹੜਾ ਬੰਦਾ ਇੰਨਾ ਤਗੜਾ ਐਕਟਰ ਹੋ ਕੇ ਇੰਨੇ ਪੈਸੇ ਉਹ ਕਰਕੇ ਹਨਾ ਜੀ, ਫਿਰ ਇੱਕ ਉਹ ਬੰਦਾ ਉਤਰਿਆ ਜੀ ਗਰਾਊਂਡ ਲੈਵਲ ਤੇ, ਉਸ ਨੂੰ ਕਹਿੰਦੇ ਆ ਗਰਾਊਂਡ ਲੈਵਲ ਤੇ ਆਉਣਾ। ਪੋਰਸ਼ ਗੱਡੀਆਂ ਲੈ ਕੇ ਘੁੰਮਣਾ ਉਹਨੂੰ ਗਰਾਊਂਡ ਲੈਵਲ ਨਹੀਂ ਜੀ ਕਹਿੰਦੇ ਹੈਗੇ, ਉਹਨੂੰ ਕਹਿੰਦੇ ਆ ਜੀ ਜੋ ਦੀਪ ਸਿੱਧੂ ਗਰਾਊਂਡ ਲੈਵਲ ਤੇ ਉਤਰਿਆ ਸੀ ਜੀ। ਤੇ ਇੱਕ ਬੇਨਤੀ ਇਹ ਵੇ ਜੀ ਵੀ ਹੁਣ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਸੀ ਪਏ, ਸ਼੍ਰੋਮਣੀ ਕਮੇਟੀ ਨੇ ਕੀ ਕਰਿਆ ਜੀ, ਬੜੇ ਸਿੰਘ ਸਾਜੇ ਹੋਏ ਆ ਜੀ, ਧੁੰਮਾ ਜੀ ਜਿਹੜੇ ਸਾਡੇ ਦਮਦਮ ਦੀ ਟਕਸਾਲ ਦੇ ਜਥੇਦਾਰ ਨੇ ਜੀ, ਹਨਾ ਜੀ, ਠੀਕ ਹੈ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਕੁਛ ਮਾੜਾ ਕਰਦੇ ਹੋ ਜਾਂ ਕਿੱਦਾਂ ਨਾ, ਸਾਨੂੰ ਇਹ ਨਹੀਂ ਜੀ, ਪਰ ਗੁਰੂ ਘਰ ਦੇ ਵਿੱਚ ਜੀ ਇੱਕ ਕੋਲ ਬੰਦ ਸਾਡੇ ਦੋ ਸਿੰਘ ਹੋਣੇ ਚਾਹੀਦੇ ਆ ਜੀ, ਜਿਹੜਾ ਇੱਕ ਵਿੱਦਿਆ ਤੇ ਦੂਜਾ ਸ਼ਾਸਤਰ, ਇਹ ਦੋਨਾਂ ਗਿਆਨ ਸਾਡੇ ਬੱਚਿਆਂ ਨੂੰ ਦਵੇ ਜੀ। ਸਵੇਰੇ ਜਾਂ ਸ਼ਾਮ ਨੂੰ ਰਹਿਰਾਸ ਸਾਹਿਬ ਕਰਨ ਤੋਂ ਬਾਅਦ ਕੀ ਗੁਰਦੁਆਰਾ ਸਾਹਿਬ ਵਾਲੇ ਗ੍ਰੰਥੀਆਂ ਦੀਆਂ ਡਿਊਟੀਆਂ ਖਤਮ ਹੋ ਜਾਂਦੀਆਂ ਜੀ?
ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹੀ ਜਾਂਦੇ ਬਾਈ, ਸ਼੍ਰੋਮਣੀ ਕਮੇਟੀ ਨਾਲ ਲੰਗਰ ਉੱਥੇ ਅਨਾਉਂਸਮੈਂਟ ਹੋਈ ਜੀ, ਬਾਰਾਂ ਸੌ ਬੰਦਿਆਂ ਦਾ ਲੰਗਰ ਕਹਿੰਦੇ ਇੱਥੇ ਸ਼੍ਰੋਮਣੀ ਕਮੇਟੀ ਨੇ ਲਾਇਆ ਹੋਇਆ ਜੀ।
ਵਾਹਿਗੁਰੂ ਵਾਹਿਗੁਰੂ ਭਲਾ ਕਰੇ ਜੀ। ਬਾਰਾਂ ਸੌ ਕਈ ਸਟੇਟਾਂ ਦੀ ਮਹਾਰਾਜ ਕੀ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ, ਬਜਟ, ਕਈ ਸਟੇਟਾਂ ਦਾ ਬਜਟ ਪੈ ਪੇਸ਼ ਹੁੰਦਾ ਹੈ ਜੀ, ਜਿੰਨਾ ਹਰਮੰਦਰ ਸਾਹਿਬ ਗੋਲਕਾਂ ਚੋਂ ਪੈਸਾ ਗੁਰੂ ਮਹਾਰਾਜ ਦੇ ਚਰਨਾਂ 'ਚ ਚੜ੍ਹਦਾ ਹੈ ਜੀ ਜਿੰਨਾ। ਤਾਂ ਅਸੀਂ ਇਹ ਨਹੀਂ ਕਹਿੰਦੇ ਵੀ
ਇੱਥੇ ਜੇ ਬਾਰਾਂ ਹਜ਼ਾਰ ਦਾ ਇਕੱਠ ਹੋ ਜਾਂਦਾ, ਉਹ ਕਹਿੰਦੇ ਅਸੀਂ ਲਾਉਣਾ ਸੀ, ਲੰਗਰਾਂ ਵੱਲ ਧਿਆਨ ਹੈਗਾ ਉਹਨਾਂ ਦਾ।
ਲੰਗਰ ਲਾਉਣੇ ਨੇ ਤਾਂ ਵਿੱਦਿਆ ਦੇ ਲਾਓ, ਹੈਲਥਾਂ ਬੱਚਿਆਂ ਦੇ ਮੈਡੀਸਨਾਂ ਤੇ ਲਾਓ, ਆ ਨਸ਼ਾ ਰੋਕਣ ਵਾਸਤੇ ਲਾਓ ਜੀ। ਲੋਕ ਕਹਿੰਦੇ ਜੀ ਨਸ਼ਾ ਐ ਚੱਲਦਾ ਜੀ, ਮੈਂ ਕਹਿੰਦਾ ਲੋਕਡਾਊਨ ਦੇ ਵਿੱਚ ਚਿੜੀ ਵੀ ਫਰਕਦੀ ਸੀ ਜੀ, ਨਹੀਂ ਨਾ ਕੋਈ ਅੱਜ ਤੱਕ ਲੋਕਡਾਊਨ 'ਚ ਤੁਸੀਂ ਵੇਖਿਆ, ਤਾਂ ਫਿਰ ਨਸ਼ਾ ਕਿਵੇਂ ਫੜਕ ਸਕਦਾ ਹੈ ਜੀ? ਸਰਕਾਰ ਚਾਹੁੰਦੀ ਹੈ ਤਾਂ ਨਸ਼ਾ ਆਉਂਦਾ ਹੈ ਜੀ, ਜੇ ਸਰਕਾਰ ਨਾ ਚਾਹਵੇ ਤਾਂ ਮੈਂ ਕਹਿੰਦਾ ਅੱਗ ਲਾਉਂਦੇ ਸੀ ਜੀ ਅਸੀਂ, ਅਸੀਂ ਜੱਟ ਜ਼ਿਮੀਂਦਾਰ ਬੰਦੇ ਹਾਂ ਜੀ। ਅਸੀਂ ਮੇਰੇ ਪਿੰਡ ਦੇ ਵਿੱਚ ਅੱਗ ਇੱਥੇ ਲੱਗਦੀ ਸੀ, ਸੱਤ ਵਜੇ ਹੂਟਰ ਵੱਜਣ ਲੱਗਣਾ ਸ਼ੁਰੂ ਹੋ ਜਾਂਦਾ ਸੀ ਪਿੰਡ ਦੇ।
ਫਿਰ ਸਰਕਾਰ ਦਾ ਕਸੂਰ ਤੁਸੀਂ ਸ਼੍ਰੋਮਣੀ ਕਮੇਟੀ ਤੇ ਕਿਵੇਂ ਪਾ ਸਕਦੇ ਹੋ? ਉਹ ਸਵਾਲ ਕਰਨਗੇ ਜੀ।
ਉਹ ਗੱਲ ਤਾਂ ਸਾਨੂੰ ਤਾਂ ਸਾਡੇ ਲਈ ਤਾਂ ਸ਼੍ਰੋਮਣੀ ਕਮੇਟੀ ਪਹਿਲਾਂ ਜੀ, ਸਰਕਾਰ ਬਾਅਦ ਚ। ਸਾਡੇ ਬਜ਼ੁਰਗ ਸੀ ਜੀ, ਉਹਨਾਂ ਨੇ ਅੱਜ ਤੱਕ ਵੋਟ ਪਾਈ ਤਾਂ ਪੰਥ ਨੂੰ ਪਾਈ ਜੀ, ਅਕਾਲੀ ਦਲ ਨੂੰ ਪਾਈ ਜੀ। ਇਹਨਾਂ ਲੋਕਾਂ ਅਕਾਲੀ ਸ਼ਬਦ ਨੂੰ ਬਦਨਾਮ ਕਰਤਾ ਜੀ। ਅਕਾਲੀ ਦਲ ਕੋਈ ਜਿੱਡਾ ਉੱਚਾ ਅਹੁਦਾ ਅਕਾਲੀ ਦਲ ਦਾ ਹੈ ਜੀ, ਇਹ ਲੋਕ ਕੀ ਸਾਬਤ ਕਰਨਗੇ ਜੀ? ਹੁਣ ਸੁਖਬੀਰ ਸਿੰਘ ਬਾਦਲ ਨੂੰ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜੀ, ਬਹੁਤ ਕੁਝ ਕਰ ਲਿਆ ਭਾਈ ਤੁਸੀਂ, ਧੰਨਵਾਦ ਤੁਹਾਡਾ ਹਨਾ। ਤੁਸੀਂ ਸਾਨੂੰ, ਅਸੀਂ ਨਹੀਂ ਕਹਿੰਦੇ ਵੀ ਸਾਨੂੰ ਤੁਸੀਂ ਸਾਡੇ ਲਈ ਹੋਰ ਕੁਝ ਕਰੋ, ਨਹੀਂ, ਕਿਸੇ ਕੋਈ ਬੰਦਾ ਆਉਣਾ ਚਾਹੀਦਾ ਜੀ ਐਸਾ ਭਾਜੀ ਜਿਹਦੇ ਵਿੱਚ ਹਾਂ ਗੜਸ਼ ਹੋਵੇ, ਗੱਲ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੇ।
ਚਾਹੁੰਦੇ ਹੋ ਵੀ ਪੁਰਾਣਾ ਅਕਾਲੀ ਦਲ ਸੁਰਜੀਤ ਹੋਵੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਪੁਰਾਣਾ ਅਕਾਲੀ ਦਲ ਸੁਰਜੀਤ ਹੋਵੇ ਜੀ। ਹਾਂ, ਅਕਾਲੀ
ਇਹ ਜ਼ਿੰਮੇਵਾਰੀਆਂ ਸਾਰਿਆਂ ਨੇ ਆਪਣੀਆਂ ਨਿਭਾਈਆਂ ਹੁੰਦੀਆਂ ਤਾਂ ਕੀ ਬਾਈ ਜੀ ਅੱਜ ਇਸ ਮੋਰਚੇ ਦੀ ਨੌਬਤ ਪੈਂਦੀ?
ਨਾ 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 ਨਾ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਦੇ ਅਜਿਹਾ ਹੁੰਦਾ?
ਨਹੀਂ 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 ਨਹੀਂ, ਬਿਲਕੁਲ।
ਅੱਜ ਸਰਕਾਰਾਂ ਕਹਿ ਰਹੀਆਂ ਹੁਣ ਆਇਆ ਜੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਭਗਵੰਤ ਮਾਨ ਸਾਹਿਬ ਕਹਿੰਦੇ ਹੁਣ ਬਣਿਆ ਉਹ ਆ ਸ਼ੇਰੇ ਪੰਜਾਬ।
ਹਾਂ, ਭਗਵੰਤ ਮਾਨ ਸਾਹਿਬ, ਮਾਨ ਸਾਹਿਬ, ਅਸੀਂ ਤੁਹਾਨੂੰ ਬਹੁਤ ਵੋਟਾਂ ਪਾਈਆਂ ਨੇ ਜੀ, ਅਸੀਂ ਬੜੀ ਤੁਹਾਡੇ ਤੇ ਆਸ ਉਮੀਦ ਰੱਖ ਕੇ ਵੋਟਾਂ ਪਾਈਆਂ ਸਨ ਜੀ, ਤੁਸੀਂ ਕਰੋਗੇ, ਪਰ ਨਹੀਂ ਜੀ, ਇਹ ਗੱਲ ਪੱਕੀ ਹੈ ਜੀ, ਅਸੀਂ ਪੀਰਾਂ ਦੇ ਮੱਥੇ ਟੇਕੇ, ਮੰਦਰਾਂ 'ਚ ਮੱਥੇ ਟੇਕੇ, ਮਸੀਤਾਂ ਦੇ ਮੱਥੇ ਟੇਕ ਲੈ ਟੇਕ ਥੱਕ ਗਏ ਹਾਂ ਜੀ। ਜਦੋਂ ਅਕਲ ਆਈ ਤਾਂ ਉਹ ਕਹਿੰਦੇ ਨਾ ਵੀ ਹੁਣ ਸਿਵਿਆਂ ਨੂੰ ਚੁਰਨ ਦਾ ਟਾਈਮ ਆ ਗਿਆ, ਤਾਂ ਅਕਲ ਆ ਗਈ ਭਾਜੀ, ਬਸ।
ਚੱਟ ਕੇ ਮੁੜਿਆ ਨਹੀਂ
ਹੁਣ ਪਤਾ ਲੱਗਿਆ ਜੀ ਵੀ ਸਾਡੇ ਗੁਰੂ ਸਾਹਿਬ ਤੋਂ ਇਲਾਵਾ ਸਾਡਾ ਕੋਈ ਗੁਰੂ ਨਹੀਂ ਜੀ ਹੈਗਾ। ਇਹ ਗੱਲ ਯਾਦ ਰੱਖਿਓ ਜੀ।
ਤੁਸੀਂ ਵੀ ਪੀਰ ਪੂਜਦੇ ਰਹੇ ਹੋ?
ਮੈਂ ਬੜੇ ਪੂਜੇ ਨੇ ਜੀ, ਅਸੀਂ ਮਾੜਾ ਨਹੀਂ ਕਿਸੇ ਧਰਮ ਨੂੰ ਕਹਿੰਦੇ ਜੀ।
ਅੱਛਾ, ਮਿਲਿਆ ਕੀ ਜੀ ਉਹਦੇ ਚੋਂ?
ਕੁਛ ਨਹੀਂ ਮਿਲਿਆ ਜੀ। ਬਸ ਗੱਲ ਇਹ ਆ ਵੀ ਆਪਣੇ ਪਿਓ ਨੂੰ ਪਿਓ ਕਹਿਣਾ ਛੱਡ ਕੇ ਅਸੀਂ ਹੋਰ ਪਾਸੇ ਜਿਹੜੇ ਪਿਓ ਕੰਨੀ ਭੱਜਦੇ ਸਾਂ ਜੀ, ਉੱਥੋਂ ਲੱਤ ਪਈ ਤਾਂ ਫਿਰ ਆਪਣੇ ਅਸਲ ਪਿਓ ਦੇ ਚਰਨਾਂ 'ਚ ਹੀ ਆ ਕੇ ਡਿੱਗਣਾ ਪਿਆ ਸਾਨੂੰ ਜੀ।
ਜੇ ਅੱਜ ਇੱਥੇ ਹੀ ਅਨਾਉਂਸਮੈਂਟ ਇਹ ਕਿ ਹੁੰਦੀ ਬਾਈ ਬਈ ਸਮਾਣੇ ਦੇ ਵਿੱਚ ਫਲਾਣਾ ਬਾਬਾ ਆ ਰਿਹਾ ਜਾਂ ਪੀਰ ਆ ਰਿਹਾ, ਤੁਹਾਨੂੰ ਤੁਹਾਡੇ ਦੁੱਖ ਵੀ ਦੂਰ ਕਰੂੰਗਾ, ਤੁਹਾਨੂੰ ਬਾਹਰ ਕੈਨੇਡਾ ਦੇ ਵੀਜ਼ੇ ਵੀ।
ਹਾਂਜੀ ਹਾਂਜੀ ਹਾਂਜੀ। ਹੁਣ ਤੁਸੀਂ ਗੁਰੂ ਘਰਾਂ ਦੇ ਵਿੱਚ ਬੱਚੇ ਬਾਹਰ ਜਾਣ ਲੱਗ ਗਏ ਜੀ, ਅਰਦਾਸਾਂ ਕਰਾਉਂਦੇ ਨੇ, ਹੇ ਸੱਚੇ ਪਾਤਸ਼ਾਹ ਸਾਡਾ ਪੁੱਤਰ ਟਾਈਮ ਨਾਲ ਹਨਾ ਅਮਰੀਕਾ ਪਹੁੰਚ ਜੇ, ਡੌਂਕੀਆਂ ਲਾ ਲਾ ਕੇ ਜਾਂਦੇ ਨੇ ਜੀ, ਜਹਾਜ਼ ਵੀ ਚੜਾਉਂਦੇ ਆ।
ਜਹਾਜ਼ ਵੀ ਚੜਾਉਂਦੇ ਆ ਜੀ ਗੁਰਦੁਆਰੇ।
ਪਰ ਇੱਕ ਗੱਲ ਯਾਦ ਰੱਖਿਓ, ਕੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਛੱਡਣ ਨੂੰ ਕਿਹਾ ਸੀ? ਗੋਰੇ ਜਿਹੜੇ ਤੁਹਾਡੇ ਉਰੇ ਆ ਕੇ ਨੌਕਰੀ ਕਰਨਾ ਚਾਹੁੰਦੇ ਸੀ, ਅੱਜ ਸਾਡੇ ਮੁੰਡੇ ਉਹਨਾਂ ਦੀ ਗੁਲਾਮੀ ਕਰਦੇ ਆ ਪਏ ਜੀ। ਕਰਦੇ ਕਿ ਨਹੀਂ ਜੀ? ਉਹ ਕਾਰਨ ਕੀ ਜੀ? ਇਹੀ ਕਾਰਨ। ਜੇ ਐਸਜੀਪੀਸੀ ਚਾਹਵੇ ਸਾਨੂੰ ਸਰਕਾਰ ਕੰਨੀ ਵੇਖਣ ਦੀ ਲੋੜ ਨਹੀਂ ਜੀ, ਇੰਨਾ ਪੈਸਾ ਹੈ ਜੀ ਸਾਡੀ ਸ਼੍ਰੋਮਣੀ ਕਮੇਟੀ ਕੋਲ।
ਜੀ ਐਸਜੀਪੀਸੀ ਕਵੇ ਵੀ ਬਾਈ ਜੀ ਤੁਹਾਨੂੰ ਵੀ ਚਲੋ ਗਿਆਨ ਹੈਗਾ, ਜਿਹੜੇ ਅਜਿਹੇ ਲੋਕ ਜਿਹੜੇ ਬੋਲ ਵੀ ਸਕਦੇ ਆ ਉਹਨਾਂ ਨੌਜਵਾਨਾਂ ਦੀ ਛਾਂਟੀ ਕਰੇ ਤੇ ਉਹਨਾਂ ਨੂੰ ਕਵੇ ਵੀ ਆਪਣੇ ਪਿੰਡ ਦੀ ਜ਼ਿੰਮੇਵਾਰੀ ਆਪ ਚੁੱਕੋ ਤੇ ਅਸੀਂ ਭਾਈ ਤੁਹਾਨੂੰ ਤਨਖਾਹ ਵੀ ਦੇਵਾਂਗੇ, ਤੁਹਾਡਾ ਜਿਹੜਾ ਸਾਰਾ ਕੁਝ ਅਸੀਂ ਦੇਖਾਂਗੇ।
ਬਿਲਕੁਲ ਬਿਲਕੁਲ।
ਤਿਆਰ ਹੋ ਫਿਰ ਤੁਸੀਂ?
ਮੈਂ ਕਹਿੰਦਾ ਜੀ ਅਸੀਂ ਰੈਡੀ ਹਾਂ। ਅਸੀਂ ਤਾਂ ਇਹ ਭਾਜੀ ਤੁਹਾਡੇ ਮੂੰਹ ਨੂੰ ਮਹਾਰਾਜ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ ਤੁਹਾਨੂੰ ਜੀ। ਇਹ ਵਿਚਾਰ ਜਿਹੜੇ ਤੁਸੀਂ ਆ ਦੱਸੇ ਆ ਜੀ, ਇਹ ਇਹ ਪੁੱਛ ਲਓ ਜੀ ਮੇਰੇ ਭਰਾ ਨੂੰ। ਅਸੀਂ ਇਹ ਗੱਲ ਕਰੀ ਆ ਵੀ ਹੁਣ ਸਕੂਲ 'ਚ ਜਾਣਾ ਏ ਪਿੰਡ ਵਾਲੇ, ਉੱਥੇ ਮੈਡਮਾਂ ਨੂੰ ਕਹਿਣਾ ਵੀ ਸਾਨੂੰ ਇੱਕ ਘੰਟਾ ਦਿਓ ਜੀ, ਅਸੀਂ ਬੱਚਿਆਂ ਨੂੰ ਆਪਣੇ ਗੁਰੂ ਸਾਹਿਬ ਬਾਰੇ ਦੱਸਾਂਗੇ ਹਨਾ ਜੀ, ਇਹਨਾਂ ਦੇ ਨਾਂ ਦੱਸਾਂਗੇ ਜੀ। ਤਾਂ ਇਹ ਮੈਨੂੰ ਕਹਿੰਦਾ ਸੀ ਵੀ ਨਹੀਂ ਤੂੰ ਛੱਡ, ਵੀ ਲੋਕਾਂ ਨੇ ਆਪਣੀ ਨਹੀਂ ਸੁਣਨੀ। ਤਾਂ
ਮੈਡਮਾਂ ਨੇ ਕਹਿਣਾ ਬਾਈ ਤੁਸੀਂ ਤਾਂ ਖਾਲਿਸਤਾਨੀ ਹੋ ਜੀ, ਤੁਹਾ ਤੁਸੀਂ ਤਾਂ ਸਾਡੇ ਬੱਚਿਆਂ ਨੂੰ ਗੁੰਮਰਾਹ ਕਰ ਦੋਗੇ ਜੀ।
ਗੁੰਮਰਾਹ ਕਰ ਦੋਗੇ ਜੀ। ਤੁਸੀਂ ਇਹਨਾਂ ਦੀਆਂ ਕਿਤਾਬਾਂ 'ਚ ਪੜ੍ਹਿਓ, ਜਿਹੜੇ ਪੰਜਵੀਂ ਦੇ ਬੱਚੇ ਤੁਸੀਂ ਦਿੱਤੇ ਨਾ ਵੀਰੇ, ਬਾਨਵੇਂ ਵਾਲਿਆਂ ਨਾ ਜਿੰਨੇ ਉਹਨਾਂ ਨੂੰ ਪਤਾ ਹੈ ਜਿਹੜੀਆਂ ਪੰਜਵੀਂ ਦੀਆਂ ਕਿਤਾਬਾਂ ਹੁੰਦੀਆਂ ਸੀ। ਕੀ ਗੱਲ ਬਾਬਰ ਦਾ ਲੇਖ ਕਿਤਾਬ 'ਚ ਆ ਸਕਦਾ ਏ ਹਨਾ ਜੀ? ਹਰ ਬੰਦੇ ਦਾ ਲੇਖ ਆਂਦਾ, ਜਿਨ੍ਹਾਂ ਨੇ ਇਸ ਦੇਸ਼ ਨੂੰ ਦੇਸ਼ ਬਣਾਇਆ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹਨਾਂ ਨੂੰ ਕੋਈ ਗੁਰੂ ਨਹੀਂ ਮੰਨ ਰਿਹਾ। ਇਹ ਕੀ ਗੱਲ ਜੀ? ਤੁਹਾਡੇ ਲਈ ਪੀਰ ਵੱਡੇ ਹੋ ਗਏ, ਪਖੰਡੀ ਬਾਬੇ ਸਾਡੇ ਸਰਦਾਰ ਬਹੁਤ ਨੇ ਜਿਹੜੇ ਪੀਰਾਂ ਦੇ ਜਾਂਦੇ, ਹੋਰਾਂ ਰਾਜਾਂ 'ਚ ਜਾਂਦੇ, ਪਰ ਨਹੀਂ ਜੀ, ਹੁਣ ਇਹ ਗੱਲ ਪੱਕੀ ਹੈ ਜੀ ਮਹਾਰਾਜ ਗੁਰੂ ਸਾਹਿਬ ਕਰਨ ਜੀ। ਅਸੀਂ ਸਿੱਧਾ
ਖਰੀਦ ਕੇ ਜੀਸੀਐਸ ਵਾਲੇ ਬਹੁਤ ਬੰਦੇ ਆਪਣੇ ਧਰਮ ਦੇ ਵਿੱਚੋਂ ਖਰੀਦ ਕੇ, ਪੈਸੇ ਨਾਲ ਹੀ ਖਰੀਦ ਕੇ ਲੈ ਕੇ ਜਾ ਰਹੇ। ਬਹੁਤ ਵੀਡੀਓ ਉਹਨਾਂ ਦੀਆਂ ਆਈਆਂ ਵੀ।
ਮਾਝਾ ਤਾਂ ਬਹੁਤ ਸਾਰਾ ਕਨਵਰਟ ਹੋ ਰਿਹਾ।
ਮੈਂ ਕਹਿੰਦਾ ਜੀ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਮਾਝੇ ਵਾਲਿਓ। ਕੀ ਗੱਲ ਉੱਥੇ ਤੁਸੀਂ ਸਿੱਖ ਨਹੀਂ ਵਸਦੇ, ਜਾਂ ਤੁਸੀਂ ਇੱਕ ਦੀ ਉਂਗਲ ਫੜੀ ਹੋਈ ਆ ਵੀ ਅੱਜ ਇਹਨੂੰ ਮਿਲ ਗਏ ਤਾਂ ਉਹਦੇ ਪਿੱਛੇ ਪਿੱਛੇ ਚੱਲੀ ਚਲੋ, ਕੱਲ ਨੂੰ ਸਾਨੂੰ ਵੀ ਦੇਣਗੇ। ਤੁਸੀਂ ਲੱਖ ਜਾਓ ਕ੍ਰਿਸਚਨਾਂ 'ਚ, ਤੁਸੀਂ ਮੁਸਲਮਾਨਾਂ 'ਚ ਤੁਰ ਜਾਓ, ਤੁਸੀਂ ਹਿੰਦੂਆਂ 'ਚ ਤੁਰ ਜਾਓ, ਇੱਕ ਗੱਲ ਯਾਦ ਰੱਖਿਓ, ਇਹ ਗੁਰੂ ਸਾਹਿਬ ਦਾ ਝਾਰਨਾ ਲੱਗਿਆ ਹੋਇਆ ਏ, ਇਹ ਗੰਦ ਝੜਦਾ ਪਿਆ ਏ। ਛਿਆਨਵੇਂ ਕਰੋੜ ਖਾਲਸਾ ਸੱਜਣਾ ਏ ਜੀ। ਅਕਾਲ ਪੁਰਖ ਮਹਾਰਾਜ ਦੇ ਬਚਨ ਨੇ ਜੀ, ਦਿੱਲੀ ਤਖਤ ਪੇ ਬਹੇਗੀ ਆਪ ਗੁਰੂ ਕੀ ਫੌਜ, ਛੱਤਰ ਝੁੱਲੇਗਾ ਸੀਸ ਪੇ ਬੜੀ ਕਰੇਗੀ ਮੌਜ। ਕੋਈ ਨਹੀਂ ਰੋਕ ਸਕਦਾ ਜੀ। ਸਾਡਾ ਖਾਲਸਾ ਰਾਜ ਆਉਣ ਵਾਲਾ ਏ ਤਾਂ ਉਹ ਆ ਕੇ ਹੀ ਰਹਿਣਾ ਏ ਜੀ। ਹੁਣ ਤੁਸੀਂ ਇੱਕ ਗੱਲ ਵੇਖ ਲਓ ਜੀ, ਇਹ ਮਹਾਰਾਜ ਦੇ ਹਿਸਾਬ ਨਾਲ ਜਿੱਦਾਂ ਗੁਰੂ ਸਾਹਿਬ ਨੇ ਘੁਮਾਇਆ ਸੀ ਉਵੇਂ ਝਾਰਨਾ ਚੱਲਦਾ। ਪਹਿਲਾਂ ਇੱਕ ਮੈਨੂੰ ਬੇਨਤੀ ਹੈ ਜੀ ਮੈਂ ਤੁਹਾਡੇ ਅੱਗੇ ਵੀ ਮੈਂ ਐਸਜੀਪੀਸੀ ਦੀ ਗੱਲ ਨਿਬੇੜਦਾ ਜੀ। ਐਸਜੀਪੀਸੀ ਅੱਜ ਵੀ ਜਾਗ ਜਾਵੇ ਜੀ, ਉਹਨਾਂ 'ਚ ਜਥੇਦਾਰ ਵਧੀਆ ਜਾਗ ਜਾਣ, ਸੁੱਤੀ ਕੌਮ ਸਾਡੀ ਜਾਗ ਜਾਵੇ, ਤਾਂ ਜੇ ਐਸਜੀਪੀਸੀ ਜਾਗ ਗਈ ਤਾਂ ਸਾਡੀ ਕੌਮ ਜਾਗ ਗਈ ਜੀ। ਸਾਡੇ ਮੁੰਡੇ ਆ ਜੀ ਵਾਲ ਕਟਾਤੇ ਹਨਾ ਜੀ, ਹੋਰਾਂ ਪਾਸੇ ਨੂੰ ਭੇਜ ਦਿੱਤੇ ਗਏ ਜੀ, ਇਹਨਾਂ ਨੂੰ ਭੇਜਿਆ ਗਿਆ ਜੀ, ਗਏ ਨਹੀਂ ਜੀ। ਪਰ ਇਹਨਾਂ ਨੇ ਤੁਸੀਂ ਉਹ ਗੱਲ ਇਹ ਆ ਵੀ ਇਹਨਾਂ ਨੂੰ ਕਿਸੇ ਨੇ ਇਹ ਨਹੀਂ ਦੱਸਿਆ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਗੁਰੂ ਨੇ ਜੀ। ਸਾਡੇ ਮਾਂ-ਬਾਪ ਨੇ ਸਾਨੂੰ ਨਹੀਂ ਕੁਛ ਦੱਸਿਆ, ਅਸੀਂ ਕਿਸੇ ਨੂੰ ਕੀ ਦੱਸਾਂਗੇ ਜੀ। ਇਸ ਲਈ ਬੇਨਤੀ ਹੈ ਜੀ, ਆਪਣੇ ਆਪਣੇ ਪਿੰਡਾਂ ਦੇ ਵਿੱਚ ਹੋਕਾ ਦੇ ਦਿਓ ਜੀ, ਗੁਰੂ ਘਰਾਂ ਦੇ ਵਿੱਚ ਇਹ ਚੀਜ਼ਾਂ ਦੀ, ਜਾਂ ਗੁਰੂ ਦੇ ਸਿੰਘ ਜਿਹੜੇ ਮਹਾਰਾਜ ਤੁਸੀਂ ਸ਼੍ਰੋਮਣੀ ਕਮੇਟੀ ਨੇ ਬਰਸ਼ਿਆਂ ਵਾਲੇ ਸਿੰਘ ਰੱਖੇ ਨੇ ਜੀ, ਇੱਕ ਸ਼ਾਸਤਰ ਵਿੱਦਿਆ ਦਾ ਗਿਆਨ ਦੇਣ ਵਾਲਾ ਤੇ ਇੱਕ ਗੁਰੂ ਘਰ ਦਾ ਗ੍ਰੰਥੀ ਤੱਕ ਹਰ ਪਿੰਡ 'ਚ ਹੁੰਦਾ ਹੀ ਹੈ ਜੀ। ਉਹ ਆ ਕੇ ਗੁਰੂ ਸਾਹਿਬ ਬਾਰੇ ਗਿਆਨ ਦਵੇ, ਤਾਂ ਇੱਕ ਐਸ ਜੀ ਪੀ ਸੀ ਕਵੇ ਵੀ ਭਾਈ ਤੁਹਾਨੂੰ ਕਮਰਾ ਦਿੰਨੇ ਆ, ਤਨਖਾਹ ਦਿੰਨੇ ਆ, ਤੁਸੀਂ ਇੱਥੇ ਬੱਚਿਆਂ ਨੂੰ ਸ਼ਾਸਤਰ ਵਿੱਦਿਆ ਦਾ ਗਿਆਨ ਦੇਣਾ ਹੈ ਜੀ। ਤੇ ਜੇ ਸ਼੍ਰੋਮਣੀ ਕਮੇਟੀ ਇਹ ਗੱਲ ਕਰ ਦਵੇ ਨਾ ਜੀ, ਮੈਂ ਕਹਿੰਦਾ ਜੀ ਸਾਡੀ ਕੌਮ ਦਿਨਾਂ ਦੇ ਵਿੱਚ ਜਾਗਰੂਕ ਹੋ ਜਾਵੇ, ਪਤਾ ਲੱਗ ਜੇ ਗੁਰੂ ਸਾਹਿਬ ਦਾ, ਸਾਡਾ ਇਤਿਹਾਸ ਪਤਾ ਲੱਗ ਜਾਵੇ ਜੀ। ਮੈਂ ਦਾਅਵੇ ਨਾਲ ਕਹਿੰਦਾ ਵਾਂ, ਇੱਕ ਵਾਰ ਸਾਡੇ ਮੁੰਡਿਆਂ ਨੂੰ ਕੋਈ ਗਾਈਡ ਕਰਨ ਵਾਲਾ ਅਸਲ ਹੋਵੇ ਨਾ ਜੀ, ਸਹੀ ਸਹੀ ਗਾਈਡਲਾਈਨ ਮਿਲ ਜਾਵੇ, ਮੈਂ ਵਾਅਦਾ ਕਰਦਾ ਵਾਂ ਸਿੱਖ ਕੌਮ ਅੱਜ ਵੀ ਚੜ੍ਹਦੀ ਕਲਾ 'ਚ ਸੀ ਤਾਂ ਚੜ੍ਹਦੀ ਕਲਾ 'ਚ ਹੀ ਰਵੇਗੀ ਜੀ। ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦਾ ਵੀ ਗੁਰੂ ਸਾਹਿਬ ਨੂੰ ਕਹਿੰਦੇ ਆ ਜੀ ਇਹਨਾਂ ਨੇ ਜਿਨ੍ਹਾਂ ਨੇ ਅਕਾਲ ਪੁਰਖ ਸਾਜਿਆ ਜੀ, ਤੁਸੀਂ ਮਹਾਰਾਜ ਨੂੰ ਥੋੜ੍ਹੀ ਕਹਿ ਸਕਦੇ ਹੋ ਜੀ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਜੀ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਗੋਚ ਹੈ ਖੋਜ ਸ਼ਬਦ ਮੈਂ ਲੇ। ਪਰ ਕਿਸੇ ਨੇ ਬਾਣੀ ਨਹੀਂ ਪੜ੍ਹਨੀ, ਕਿਉਂਕਿ ਸਾਨੂੰ ਦੱਸਿਆ ਹੀ ਨਹੀਂ ਗਿਆ ਵੀ ਪਰ ਸਵੇਰੇ ਅੰਮ੍ਰਿਤ ਵੇਲੇ ਉੱਠੋ। ਸਾਡੇ ਗੁਰੂ ਸਾਹਿਬ ਤਾਂ ਕਹਿ ਕੇ ਗਏ ਸੀ ਅੰਮ੍ਰਿਤ ਵੇਲਾ ਸਾਂਭਿਓ। ਜੇ ਸਾਡੇ ਲੋਕ ਅੰਮ੍ਰਿਤ ਵੇਲਾ ਸਾਂਭਦੇ, ਆਪਣੇ ਬੱਚਿਆਂ ਨੂੰ ਦੱਸਦੇ, ਤਾਂ ਮੋਬਾਇਲ ਨੇ ਜੀ ਸਭ ਤੋਂ ਵੱਡੀ ਬਿਮਾਰੀ ਆ ਮੋਬਾਇਲ ਆ ਗਈ ਜੀ। ਇਹ ਮੋਬਾਇਲਾਂ ਨੇ ਖਤਮ ਕਰਤਾ ਜੀ, ਕੁੜੀਆਂ ਮੁੰਡਿਆਂ ਪਿਓ ਧੀ ਤੇ ਮਹਾਰਾਜ ਸਭ ਦਾ ਖਤਮ ਕਰ ਦਿੱਤਾ ਜੀ ਗਿਆ। ਤੇ ਕਿਉਂ ਇਹ ਮੋਬਾਇਲਾਂ ਚੋਂ ਹੀ ਨਹੀਂ ਬੱਚੇ ਨਿਕਲਦੇ ਜੀ। ਪਹਿਲਾਂ ਬੱਚੇ ਪਿੰਡਾਂ 'ਚ ਖੇਡਦੇ ਸੀ, ਹਰ ਚੀਜ਼ ਮਾਣਦੇ ਸੀ, ਬੱਚਿਆਂ ਨੂੰ ਕੁਝ ਪਤਾ ਸੀ। ਹੁਣ ਬੱਚਿਆਂ ਦੀ ਨਿਗਾਹ ਇੱਥੇ ਹੁੰਦੀ ਹੈ ਜੀ, ਮੋਬਾਇਲ 'ਚ ਗੇਮਾਂ ਡਾਊਨਲੋਡ ਕਰਦੇ ਆ ਜੀ, ਗਲਤ ਪੋਡਕਾਸਟ, ਕਈ ਚੀਜ਼ਾਂ ਤੁਸੀਂ ਵੇਖ ਲਓ ਤੁਹਾਡੇ ਸਾਹਮਣੇ ਆ ਜੀ ਮੋਬਾਇਲ ਨੇ।
ਕਿਤੇ ਨਾ ਕਿਤੇ ਗਲਤ ਪਾਸੇ ਜਾ ਰਹੇ। ਤੇ ਲਾਡੀ ਬਾਈ ਜੀ, ਤੁਸੀਂ ਤੁਹਾਡੇ ਵੀ ਮੈਂ ਵਿਚਾਰ ਲੈਣਾ ਚਾਹੁੰਦਾ। ਤਾਂ ਬਾਈ ਜੀ ਹੋਰਾਂ ਦੀ ਤਾਂ ਚਲੋ ਬਹੁਤ ਨੌਲੇਜ ਵੀ ਇਕੱਠੀ ਕੀਤੀ ਹੋਈ ਹੈ, ਤਾਂ ਤੁਸੀਂ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਵੀ ਹੋ ਤੇ ਲਗਾਤਾਰ ਮੋਰਚੇ ਦੇ ਵਿੱਚ ਡਟੇ ਹੋਏ ਹੋ। ਹੁਣ ਤੱਕ ਕੀ ਕੁਝ ਦੇਖਿਆ, ਕੀ ਤਜਰਬਾ ਰਿਹਾ, ਕੀ ਕੌਮ ਜਾਗ ਗਈ ਹੈ ਜਾਂ ਜੇ ਸੁੱਤੇ, ਜਿਵੇਂ ਆਪਾਂ ਕਹਿੰਦੇ ਵੀ ਭਾਈ ਸਾਡੇ ਲੋਕ ਤਾਂ ਸੁੱਤੇ ਪਏ ਆ, ਬਾਬਿਆਂ ਦੇ ਪਖੰਡੀਆਂ ਦਾ ਕੋਈ ਲਾਗੇ ਉੱਥੇ ਪਹੁੰਚ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਈ ਨਹੀਂ ਉਹ?
ਬਸ ਬਿਲਕੁਲ ਨਹੀਂ ਬਾਈ, ਸੁੱਤੇ ਪਏ ਆ, ਇਹ ਨਹੀਂ ਜਾਗ ਸਕਦੀ ਕੌਮ। ਖਾਲੀ ਬਾਈ ਤੁਸੀਂ ਖੁਦ ਪਹਿਲੋਂ ਵੀ ਇਹਨਾਂ ਦੀ ਇਹਨਾਂ ਦੀ ਵੀ ਇੰਟਰਵਿਊ ਕੀਤੀ ਸੀ, ਉਦੋਂ ਦੇਖ ਲਓ, ਹੁਣ ਦੇਖ ਲਓ। ਮੈਂ ਮੈਂ ਕਿ ਇੱਕ ਮਹੀਨਾ ਲਗਾਤਾਰ ਇੱਥੇ ਮੋਰਚੇ ਤੇ ਰਿਹਾ ਆ, ਮੈਂ ਕੋਈ ਇੱਥੇ ਚੀਜ਼ ਨਹੀਂ ਦੀ ਘੱਟ ਆ। ਆ ਇੰਨੀ ਸੰਗਤ ਜਿਹੜੀ ਆਈ ਹੈ ਨਾ, ਇੰਨੀ ਸੰਗਤ ਆਮ ਪਿੰਡਾਂ 'ਚ ਹੋ ਜਾਂਦੀ ਆ। ਜੇ ਕਿਤੇ ਕੋਈ ਕਲਾਕਾਰ ਲੱਗਾ ਹੁੰਦਾ, ਕਿਤੇ ਕੋਈ ਬਾਬਾ ਆਇਆ ਹੁੰਦਾ, ਤੇ ਹਜ਼ਾਰਾਂ ਦੇ ਇਕੱਠ ਹੋਏ ਨੇ ਸੀ। ਅੱਜ ਆਪਣੇ ਗੁਰੂ ਸਾਹਿਬ ਵਾਸਤੇ ਇੱਥੇ ਤੁਹਾਡੇ ਸਾਹਮਣੇ ਹੀ ਆ ਜੀ। ਠੀਕ।
ਪਰ ਇਹ ਨੌਬਤ ਆਈ ਕਿਉਂ ਬਾਈ ਜੀ? ਇਹਦੀ ਇਹ ਸਭ ਤੋਂ ਵੱਡੀ ਜੜ ਕੀ ਇੱਥੇ ਮੰਨਦੇ ਹੋ ਤੁਸੀਂ?
ਮੈਂ ਜਿੱਦਾਂ ਪਹਿਲਾਂ ਸਾਬੀ ਵੀਰ ਜੀ ਉਹਨਾਂ ਨੇ ਕਿਹਾ ਆ, ਸ਼੍ਰੋਮਣੀ ਕਮੇਟੀ ਆ ਜੀ। ਜੇ ਸਾਡੀ ਸ਼੍ਰੋਮਣੀ ਕਮੇਟੀ ਪ੍ਰਚਾਰ ਕਰਦੀ, ਵੀਹਾਂ ਸਾਲਾਂ ਤੋਂ ਪ੍ਰਚਾਰ ਨਹੀਂ ਸਾਡੀ ਕੌਮ ਹੋਇਆ ਕੌਮ ਦਾ। ਜੇ ਸ਼੍ਰੋਮਣੀ ਕਮੇਟੀ ਪ੍ਰਚਾਰ ਕਰਦੀ, ਤੁਸੀਂ ਖੁਦ ਦੱਸੋ ਕਿੰਨੇ ਕੁ ਪ੍ਰਚਾਰ ਪਿੰਡਾਂ 'ਚ ਹੋਇਆ ਦੋ ਹਜ਼ਾਰ ਦੋ ਹਜ਼ਾਰ ਦੋ ਤੋਂ ਬਾਅਦ ਕੋਈ ਪ੍ਰਚਾਰ ਹੋਏ ਆ ਪਿੰਡਾਂ 'ਚ? ਦੇਖੇ ਕਿਤੇ ਪ੍ਰਚਾਰ ਹੋਏ? ਕੋਈ ਬੰਦਾ ਕਹਦੇ ਵੀ ਸਾਡੇ ਪਿੰਡ ਗੁਰਮਤਿ ਪ੍ਰਚਾਰ ਹੋਇਆ ਆ।
ਪਰ ਉਹਨਾਂ ਨੇ ਸਾਰੇ ਬਾਈ ਜੀ ਅੰਕੜੇ ਬਣਾਏ ਹੋਏ, ਸ਼ੀਟਾਂ ਹੈਗੀਆਂ, ਉਹ ਕਹਿੰਦੇ ਅਸੀਂ ਗਰਾਊਂਡ ਤੇ ਜਾਂਦੇ, ਹਾਜ਼ਰੀਆਂ ਲੱਗਦੀਆਂ, ਪ੍ਰਚਾਰਕ ਜਾਂਦੇ ਆ, ਕਲਾਸਾਂ ਲੱਗਦੀਆਂ ਬੱਚਿਆਂ ਦੀਆਂ ਕਹਿੰਦੇ ਜੀ।
ਕਿਹੜੀ ਜਗ੍ਹਾ ਤੋਂ?
ਪਰ ਮਾਪੇ ਨਹੀਂ ਭੇਜਦੇ ਉਹ ਕਹਿੰਦੇ ਜੀ।
ਉਹ ਫਿਰ ਹਾਜ਼ਰੀ ਲਾ ਕੇ ਹੀ ਆ ਜਾਂਦੇ ਆ ਜੀ, ਹਾਜ਼ਰੀਆਂ ਹੀ ਲੱਗਦੀਆਂ ਨੇ। ਤੁਸੀਂ ਦੇਖਿਆ, ਤੁਸੀਂ ਦੇਖਿਆ ਗਰਾਊਂਡ ਲੈਵਲ ਤੇ, ਤੁਸੀਂ ਆਪ ਖੁਦ ਦੱਸ ਦਿਓ ਜੇ
ਉਹ ਉਹ ਇਹ ਗੱਲ ਨੂੰ ਕਹਿੰਦੇ, ਉਹ ਕਹਿੰਦੇ ਅਸੀਂ ਪ੍ਰਚਾਰ, ਅਸੀਂ ਕਲਾਸਾਂ ਨੂੰ ਅਨਾਉਂਸਮੈਂਟ ਕਰ ਸਕਦੇ ਹਾਂ, ਹੁਣ ਘਰ ਤੋਂ ਬਾਂਹ ਫੜ ਕੇ ਤਾਂ ਕਹਿੰਦੇ ਅਸੀਂ ਲੈ ਕੇ ਨਹੀਂ ਆਉਣਾ। ਕਹਿੰਦੇ ਗੁਰਮਤਿ ਦੇ ਵਿੱਚ ਤਾਂ ਹੈ ਨਹੀਂ ਵੀ ਭਾਈ ਜ਼ਬਰਦਸਤੀ ਤੁਸੀਂ ਕਿਸੇ ਨੂੰ ਸੁਣਾਓ ਜਾਂ ਕਰੋ।
ਤੁਸੀਂ ਕਿਸੇ ਵੀ ਪਿੰਡ 'ਚ ਜਾ ਕੇ ਗੁਰੂ ਘਰ ਤੇ ਪ੍ਰੋਗਰਾਮ ਰੱਖ ਸਕਦੇ ਹੋ ਨਾ। ਗੁਰੂ ਘਰ ਤਾਂ ਆਪਣੇ ਕਮੇਟੀ ਭੇਜ ਸਕਦੀ ਆ, ਆਪਣੇ ਗ੍ਰੰਥੀ ਭੇਜ ਸਕਦੀ ਆ, ਜਾਂ ਆਪਣੇ ਉਹ ਕੀਰਤੀ ਜਥੇ ਭੇਜ ਸਕਦੀ ਆ, ਜਾਂ ਢਾਡੀ ਜਥੇ ਭੇਜ ਸਕਦੀ ਆ। ਕਿੰਨੇ ਕੁ ਪਿੰਡਾਂ 'ਚ ਗਏ ਆ ਜੀ? ਉਹ ਦੱਸ ਦੇਣ ਕਿਸੇ ਪਿੰਡ ਦਾ ਵੀ ਆਹ ਪਿੰਡ 'ਚ ਅਸੀਂ ਗੁਰਮਤਿ ਸਮਾਗਮ ਕਰਾਇਆ ਆ। ਜੇ ਗੁਰਮਤਿ ਸਮਾਗਮ ਕਰਾਵਾਂਗੇ ਤਾਂ ਹੀ ਬੱਚਿਆਂ ਨੂੰ ਪਤਾ ਲੱਗੂਗਾ, ਸਾਡੀਆਂ ਪੀੜ੍ਹੀਆਂ ਆਉਣ ਵਾਲੀਆਂ ਨੂੰ ਤਾਂ ਹੀ ਪਤਾ ਲੱਗੂ ਨਾ, ਅਸੀਂ ਗੁਰੂਆਂ ਬਾਰੇ ਕੋਈ ਦੱਸਾਂਗੇ ਤੇ ਸਤਿਕਾਰ ਕੀ ਚੀਜ਼ ਹੁੰਦਾ ਆ।
ਸਤਿਕਾਰ ਕੀ ਹੁੰਦਾ ਵਾ?
ਜੇ ਉਹ ਦੱਸਿਆ ਨਹੀਂ ਵੀਹ ਸਾਲ ਤੋਂ ਆ ਜੀ, ਮੈਂ ਖੁਦ ਇਹ ਚੀਜ਼ ਦੇਖ ਰਿਹਾ ਕਿ ਵੀਹ ਸਾਲ ਤੋਂ ਨਹੀਂ ਪ੍ਰਚਾਰ ਹੋ ਰਿਹਾ।
ਤੁਸੀਂ ਵੀ ਇਸ ਮੋਰਚੇ ਦਾ ਹਿੱਸਾ ਹੋ ਤੇ ਉਹ ਮ- ਭਾਈ ਸਾਹਿਬ ਤਾਂ ਚਲੋ ਉੱਤੇ ਬੈਠੇ ਨੇ, ਪਰ ਗੱਲ ਇਹ ਸਾਹਮਣੇ ਆਉਂਦੀ ਆ ਵੀ ਜਿੰਨੇ ਵੀ ਲੋਕ ਇਹ ਸਾਰੇ ਆਪਣੀਆਂ ਚੌਧਰਾਂ ਕਰਕੇ ਲੱਗੇ ਹੋਏ ਹੋ, ਤਾਂ ਵਿੱਚੇ ਤੁਹਾਡੇ ਤੇ ਵੀ ਇਹ ਸਵਾਲ ਆਉਂਦਾ, ਚੌਧਰ ਕਰਕੇ ਬਾਈ ਜੀ ਆਏ ਹੋਏ ਹੋ?
ਨਹੀਂ ਜੀ, ਮੈਂ ਇੱਕ ਸ਼ਹੀਦ ਪਰਿਵਾਰ ਚੋਂ, ਸ਼ਹੀਦ ਭਾਈ ਤੇਜਿੰਦਰ ਸਿੰਘ ਬੱਬਰ ਦਾ ਭਰਾ ਮੈਂ ਛੋਟਾ। ਮੈਂ ਸਿਰਫ ਆਪਣੇ ਗੁਰੂ ਕਰਕੇ ਆਇਆ। ਮੈਨੂੰ ਆਪਣੇ ਗੁਰੂ ਨਾਲ ਪਿਆਰ ਆ, ਮੈਨੂੰ ਨਾ ਪੈਸੇ ਨਾਲ ਪਿਆਰ ਆ, ਨਾ ਮੈਨੂੰ ਕਿਸੇ ਹੋਰ ਚੀਜ਼ ਨਾਲ ਪਿਆਰ ਆ, ਮੈਨੂੰ ਸਿਰਫ ਪਿਆਰ ਆ ਤਾਂ ਆਪਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ। ਜੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾ ਨਾ ਰਿਹਾ, ਅਸੀਂ ਖਤਮ ਆ। ਇਹ ਤੋਂ ਬਾਅਦ ਲਾਸਟ ਟਾਈਮ ਕੁਝ ਨਹੀਂ ਸਾਡਾ।
ਸੋ ਬਿਲਕੁਲ ਜੀ, ਅ, ਤਾਂ ਬਿਲਕੁਲ ਅ, ਅੱਜ ਜਿਹੜੇ ਇੱਥੇ ਅ, ਲਗਾਤਾਰ ਮੋਰਚੇ ਦੇ ਵਿੱਚ ਲ- ਪਹੁੰਚ ਰਹੇ ਨੇ ਲੋਕ, ਤਾਂ ਉਹਨਾਂ ਨੂੰ ਤਾਂ ਅ, ਬੜੇ ਲੋਕ ਇੱਥੇ ਜਿਹੜੇ ਹੈਗੇ ਸ਼ਾਬਾਸ਼ੀ ਦੇ ਰਹੇ ਨੇ, ਪਰ ਬਾਕੀ ਵੀ ਜਿਹੜੇ ਅ, ਅਜੇ ਬੈਠੇ ਨੇ, ਪਰ ਕਿਉਂਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਨਾਲ ਬਾਕੀ ਵੀ ਇਸ਼ਟਾਂ ਦੀ ਜੇਕਰ ਬੇਅਦਬੀ ਹੁੰਦੀ ਹੈ, ਸਾਰਿਆਂ ਦੇ ਲਈ ਇੱਕ ਕਾਨੂੰਨ ਬਣਾਉਣ ਦੇ ਲਈ ਇਹ ਮੋਰਚਾ ਲੱਗਾ ਹੋਇਆ, ਤਾਂ ਉਹਦੇ ਲਈ ਜ਼ਰੂਰ ਜਿਹੜਾ ਹੈਗਾ ਇਹ ਉਪਰਾਲਾ ਕਰਨਾ ਚਾਹੀਦਾ। ਇਸ ਵਕਤ ਜਿਹੜੀ ਸਪੀਚ ਹੈ ਉਹ ਗੁਰਜੀਤ ਸਿੰਘ ਫੌਜੀ ਵੱਲੋਂ ਅ, ਦਿੱਤੀ ਜਾ ਰਹੀ ਹੈ, ਕੀ ਕਹਿਣਾ ਉਹ ਵੀ ਤੁਹਾਨੂੰ ਜਲਦੀ ਸੁਣਾਉਂਦੇ ਹਾਂ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.